ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਜੋ ਵੀ ਪ੍ਰੋਡਕਟ ਆਪਾਂ ਮਾਰਕੀਟ ਵਿੱਚੋਂ ਲੈ ਕੇ ਆਪਣੀ ਫਸਲਾਂ ਵਿੱਚ ਵਰਤਦੇ ਹਾਂ, ਉਹਨਾਂ ਪ੍ਰੋਡਕਟਾਂ ਦੇ ਉੱਤੇ Lavel claim ਕੀਤਾ ਹੁੰਦਾ ਹੈ ਕਿ ਇਹ ਇਨਸੈਕਟੀਸਾਈਡ, ਇਹ ਫੰਗੀਸਾਈਡ, ਇਹ ਹਰਬੀਸਾਈਡ ਆਹ ਕੰਮ ਲਈ ਆਪਣੀ ਫਸਲ ਵਿੱਚ ਆਪਾਂ ਵਰਤ ਸਕਦੇ ਹਾਂ ਅਤੇ ਉਹਦੇ ਉੱਤੇ ਫਸਲਾਂ ਦੇ ਨਾਮ ਵੀ ਆਪਾਂ ਨੂੰ ਮੈਂਸ਼ਨ ਕੀਤੇ ਹੁੰਦੇ ਆ, ਲਿਖੇ ਹੁੰਦੇ ਆ ਕਿ ਆਪਾਂ ਇਹਨਾਂ ਫਸਲਾਂ ਵਿੱਚ ਆਹ ਕੰਮ ਦੇ ਲਈ ਇਹਦੀ ਵਰਤੋਂ ਕਰ ਸਕਦੇ ਹਾਂ ਅਤੇ ਹਰ ਇੱਕ ਪ੍ਰੋਡਕਟ ਦੇ ਉੱਪਰ Lavel claim ਕੀਤਾ ਹੁੰਦਾ ਹੈ। ਕਿਸਾਨ ਭਰਾਵੋ, ਜੋ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਹ ਹਰੇ ਰੰਗ ਵਿੱਚ, ਨੀਲੇ ਰੰਗ ਵਿੱਚ, ਪੀਲੇ ਰੰਗ ਵਿੱਚ ਅਤੇ ਲਾਲ ਰੰਗ ਵਿੱਚ, ਚਾਰ ਰੰਗਾਂ ਵਿੱਚ ਦਰਸਾਇਆ ਹੁੰਦਾ। ਹਰ ਇੱਕ ਪ੍ਰੋਡਕਟ ਉੱਤੇ ਇੱਕ ਰੰਗ ਵਿੱਚ ਦਰਸਾਇਆ ਹੁੰਦਾ। ਇਹਦਾ ਮਤਲਬ ਇਹ ਹੁੰਦਾ ਕਿਸਾਨ ਭਰਾਵੋ, ਜੇ ਆਪਾਂ ਹਰੇ ਰੰਗ ਵਾਲਾ ਵਰਤਦੇ ਹਾਂ ਉਹ ਸਭ ਨਾਲੋਂ ਬੈਸਟ ਹੈ ਅਤੇ ਆਪਣੀ ਮਿੱਟੀ ਲਈ, ਆਪਣੇ ਪਾਣੀ ਲਈ ਅਤੇ ਆਪਣੇ ਸਰੀਰ ਲਈ ਨੁਕਸਾਨਦੇਹ ਨਹੀਂ ਹੈਗਾ। ਇਹ ਮਿੱਟੀ ਵਿੱਚ ਤੱਤ ਪਾਏ ਤੋਂ ਬਾਅਦ ਇਹਦਾ ਅਸਰ ਆਪਣੇ ਲਈ ਹਾਰਮਫੁੱਲ ਨਹੀਂ ਹੈਗਾ। ਅਤੇ ਜੇ ਕਿਸਾਨ ਭਰਾਵੋ ਆਪਾਂ ਨੀਲੇ ਰੰਗ ਵਾਲੀ ਗੱਲ ਕਰੀਏ ਤਾਂ ਉਹ ਹਰੇ ਰੰਗ ਵਾਲੇ ਨਾਲੋਂ ਥੋੜ੍ਹਾ ਜਿਹਾ ਖਤਰਨਾਕ ਹੁੰਦਾ। ਤੇ ਜੇ ਆਪਾਂ ਯੂਨੀਵਰਸਿਟੀ ਦੇ ਮੁਤਾਬਿਕ, ਮਾਹਰਾਂ ਦੇ ਮੁਤਾਬਿਕ ਗੱਲ ਕਰੀਏ ਤਾਂ ਆਪਾਂ ਨੂੰ ਆਪਣੀਆਂ ਫਸਲਾਂ ਦੇ ਵਿੱਚ ਨੀਲੇ ਅਤੇ ਹਰੇ ਰੰਗ ਵਾਲੇ ਪ੍ਰੋਡਕਟ ਹੀ ਵਰਤਣੇ ਚਾਹੀਦੇ ਆ, ਤਾਂ ਕਿ ਆਪਣੀ ਮਿੱਟੀ ਦੀ ਸਿਹਤ ਸੰਭਾਲ ਰੱਖੀਏ ਅਤੇ ਆਪਣੇ ਵਾਤਾਵਰਨ ਲਈ ਤੇ ਆਪਣੇ ਸਰੀਰ ਲਈ ਖਤਰਾ ਪੈਦਾ ਆਪਾਂ ਨਾ ਕਰੀਏ। ਤੇ ਕਿਸਾਨ ਭਰਾਵੋ, ਮਜਬੂਰੀ ਦੇ ਵਿੱਚ ਵਰਤਣ ਵਾਲੇ ਪ੍ਰੋਡਕਟਾਂ ਦੀ ਜੇ ਗੱਲ ਕਰੀਏ ਤਾਂ ਉਹ ਜੋ ਪੀਲੇ ਰੰਗ ਤੇ ਵਾਲਾ ਨਿਸ਼ਾਨ ਬਣਿਆ ਹੁੰਦਾ, ਪੀਲੇ ਰੰਗ ਵਾਲਾ ਨਿਸ਼ਾਨ ਆਪਾਂ ਮਜਬੂਰੀ ਵਿੱਚ ਜਦੋਂ ਆਪਣੀ ਫਸਲ ਤੇ ਕਿਸੇ ਕੀਟਾਂ ਦਾ, ਕਿਸੇ ਬਿਮਾਰੀ ਦਾ ਅਟੈਕ ਹੱਦ ਤੋਂ ਜ਼ਿਆਦਾ ਹੋ ਜਾਂਦਾ, ਉਦੋਂ ਆਪਾਂ ਪੀਲੇ ਰੰਗ ਵਾਲੇ ਦੀ ਵਰਤੋਂ ਕਰਕੇ ਆਪਣੀ ਫਸਲ ਨੂੰ ਸੁਰੱਖਿਅਤ ਕਰ ਸਕਦੇ ਹਾਂ। ਅਤੇ ਜੇ ਕਿਸਾਨ ਭਰਾਵੋ ਆਪਾਂ ਲਾਲ ਰੰਗ ਵਾਲੇ ਦੀ ਗੱਲ ਕਰੀਏ ਤਾਂ ਲਾਲ ਰੰਗ ਵਾਲਾ ਖਤਰੇ ਦੀ ਨਿਸ਼ਾਨੀ ਹੈ, ਜੋ ਆਪਣੀ ਸਿਹਤ ਲਈ ਵੀ ਖਤਰਨਾਕ ਹੈ, ਆਪਣੀ ਮਿੱਟੀ ਲਈ ਵੀ ਹਾਨੀਕਾਰਕ ਹੈ ਅਤੇ ਵਾਤਾਵਰਨ ਲਈ ਵੀ ਹਾਨੀਕਾਰਕ ਹੈ। ਤੇ ਜੇ ਆਪਾਂ ਕਿਸਾਨ ਭਰਾਵੋ ਜੋ ਦਾਣੇਦਾਰ ਜ਼ਹਿਰਾਂ ਦੀ ਗੱਲ ਕਰੀਏ ਤਾਂ ਦਾਣੇਦਾਰ ਜ਼ਹਿਰਾਂ ਉੱਤੇ ਲਾਲ ਅਤੇ ਪੀਲੇ ਰੰਗ ਦਾ ਨਿਸ਼ਾਨ ਜ਼ਿਆਦਾਤਰ ਬਣਿਆ ਹੋਇਆ। ਤੁਸੀਂ ਹਰ ਪ੍ਰੋਡਕਟ ਜੋ ਵਰਤਦੇ ਹੋ ਉਹਦੇ ਉੱਤੇ ਇਹ ਗੱਲ ਜ਼ਰੂਰ ਨੋਟ ਕਰੋ ਕਿ ਉਹਦੇ ਉੱਤੇ ਕਿਹੜਾ ਨਿਸ਼ਾਨ ਬਣਿਆ ਹੋਇਆ। ਜੇ ਆਪਾਂ ਸਪੈਸ਼ਲੀ ਗੱਲ ਕਰੀਏ ਫਿਊਰੀ ਦੀ ਕਿਸਾਨ ਭਰਾਵੋ, ਤਾਂ ਫਿਊਰੀ ਦਾਣੇਦਾਰ ਜ਼ਹਿਰ ਉੱਤੇ ਲਾਲ ਰੰਗ ਵਾਲਾ ਨਿਸ਼ਾਨ ਬਣਿਆ ਹੋਇਆ, ਜੋ ਆਪਣੇ ਲਈ ਖਤਰਾ ਹੈ, ਜੋ ਆਪਾਂ ਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਸ਼ਿਕਾਰ ਵੀ ਕਰ ਸਕਦਾ ਹੈ ਅਤੇ ਆਪਣੀ ਮਿੱਟੀ ਵਿੱਚ ਲਗਾਤਾਰ ਜ਼ਹਿਰ ਦੇ ਤੱਤਾਂ ਨੂੰ ਵਧਾਉਂਦਾ ਹੀ ਰਹਿੰਦਾ। ਜੇ ਆਪਾਂ ਕਿਸਾਨ ਭਰਾਵੋ ਇਹ ਸੋਚੀਏ ਕਿ ਇਹਦੀ ਵਰਤੋਂ ਕਰਨ ਨਾਲ ਵੀਹ ਦਿਨਾਂ ਬਾਅਦ ਇਹਦਾ ਰਿਜ਼ਲਟ ਵਗ ਜਾਵੇਗਾ, ਇਹੋ ਜਿਹਾ ਕੁਝ ਵੀ ਨਹੀਂ ਹੈ। ਬਹੁਤੇ ਕਿਸਾਨ ਭਰਾ ਤਾਂ ਫਿਊਰੀ ਦੀ ਵਰਤੋਂ ਪਸ਼ੂਆਂ ਦੇ ਲਈ ਬੀਜੇ ਹੋਏ ਪੱਠਿਆਂ ਦੇ ਵਿੱਚ, ਹਰੇ ਚਾਰੇ ਵਿੱਚ ਵੀ ਵਰਤੋਂ ਕਰ ਰਹੇ ਨੇ ਕਿ ਜੇ ਅਸੀਂ ਫਿਊਰੀ ਦੀ ਵਰਤੋਂ ਕਰਾਂਗੇ ਤਾਂ ਇਹਦੇ ਨਾਲ ਸਾਡੀ ਜਮਾਰ ਜਲਦੀ ਵੱਡੀ ਹੋ ਜਾਵੇਗੀ। ਬਹੁਤੇ ਕਿਸਾਨ ਭਰਾ ਦੂਜੇ ਦਾਣੇਦਾਰ ਜ਼ਹਿਰ ਜਿਵੇਂ ਕਿ ਪਦਾਨ ਆਉਂਦੀ ਹੈ, ਇਹਦੀ ਵੀ ਵਰਤੋਂ ਜਮਾਰ ਵਿੱਚ ਕਰੀ ਜਾਂਦੇ ਆ ਕਿ ਸਾਉਣ ਮਹੀਨੇ ਆ ਕੇ ਜਦੋਂ ਆਪਾਂ ਜੂ ਜੁਲਾਈ ਵਿੱਚ ਜਾ ਕੇ ਜਮਾਰ ਬੀਜਦੇ ਹਾਂ, ਉਹਨਾਂ ਵਿੱਚ ਕਣਸੂਏ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਉਸ ਟਾਈਮ ਇਹ ਦਾਣੇਦਾਰ ਜ਼ਹਿਰਾਂ ਦੀ ਵਰਤੋਂ ਕਰਕੇ ਹੀ ਪਸ਼ੂਆਂ ਦੇ ਲਈ ਹਰਾ ਚਾਰਾ ਤਿਆਰ ਕਰ ਰਹੇ ਨੇ। ਕਿਸਾਨ ਭਰਾਵੋ, ਇਹ ਸਭ ਤੋਂ ਵੱਡੀ ਮੂਰਖਤਾ ਹੈ ਆਪਣੇ ਲਈ ਜੇ ਆਪਾਂ ਪਸ਼ੂਆਂ ਦੇ ਹਰੇ ਚਾਰੇ ਵਿੱਚ ਦਾਣੇਦਾਰ ਜ਼ਹਿਰ ਵਰਤੀ ਜਾਂਦੇ ਹਾਂ, ਕਿਉਂਕਿ ਕਿਸਾਨ ਭਰਾਵੋ, ਹਰੇ ਦੀ ਕਟਾਈ ਆਪਾਂ ਪੰਤਾਲੀ ਦਿਨਾਂ ਬਾਅਦ ਹੀ ਸਟਾਰਟ ਕਰ ਦਿੰਦੇ ਹਾਂ ਤੇ ਆਪਾਂ ਪਹਿਲਾ ਪਾਣੀ ਮੱਕੀ ਜਾਂ ਜਵਾਰ ਨੂੰ ਜਦੋਂ ਉਹ ਪੰਦਰਾਂ ਵੀਹ ਦਿਨ ਦੀ ਹੋ ਜਾਂਦੀ ਹੈ ਉਦੋਂ ਦਿੰਦੇ ਹਾਂ, ਤੇ ਜਦੋਂ ਪਹਿਲਾ ਪਾਣੀ ਲਾਉਂਦੇ ਸਮੇਂ ਬਹੁਤੇ ਕਿਸਾਨ ਭਰਾ ਇਹਨਾਂ ਵਿੱਚ ਦਾਣੇਦਾਰ ਜ਼ਹਿਰ ਵਰਤ ਦਿੰਦੇ ਨੇ, ਤੇ ਜਿਹਦਾ ਸਿੱਧਾ ਸਿੱਧਾ ਮਤਲਬ ਇਹ ਬਣਦਾ ਕਿ ਜਦੋਂ ਆਪਾਂ ਪੰਤਾਲੀ ਦਿਨਾਂ ਬਾਅਦ ਇਹਦੀ ਕਟਾਈ ਕਰਾਂਗੇ, ਪੰਜਾਹ ਦਿਨਾਂ ਬਾਅਦ ਕਟਾਈ ਕਰਾਂਗੇ, ਬੇਸ਼ੱਕ ਤੁਸੀਂ ਸੱਠ ਸੱਤਰ ਦਿਨਾਂ ਬਾਅਦ ਵੀ ਕਟਾਈ ਕਰੋਗੇ ਤਾਂ ਇਹ ਜ਼ਹਿਰ ਦੇ ਤੱਤ ਪਸ਼ੂਆਂ ਦੇ ਅੰਦਰ ਜ਼ਰੂਰ ਜਾਣਗੇ ਤੁਹਾਡੇ ਹਰੇ ਚਾਰੇ ਦੇ ਰਾਹੀਂ, ਅਤੇ ਜਦੋਂ ਉਹ ਹਰਾ ਚਾਰਾ ਖਾ ਕੇ ਪਸ਼ੂ ਦੁੱਧ ਦੇਣਗੇ ਤਾਂ ਉਹ ਦੁੱਧ ਜੋ ਇਨਸਾਨ ਪੀਵੇਗਾ ਉਹ ਇਨਸਾਨ ਵੀ ਬਿਮਾਰੀਆਂ ਦਾ ਸ਼ਿਕਾਰ ਹੋਵੇਗਾ। ਤਾਂ ਕਿਸਾਨ ਭਰਾਵੋ, ਬੇਸ਼ੱਕ ਤੁਸੀਂ ਹਰਾ ਚਾਰਾ ਆਪਣੇ ਪਸ਼ੂਆਂ ਨੂੰ ਨਾ ਪਾਓ, ਜੇ ਤੁਸੀਂ ਇਹੋ ਜਿਹਾ ਜ਼ਹਿਰ ਵਰਤ ਕੇ ਹੀ ਹਰਾ ਚਾਰਾ ਤਿਆਰ ਕਰਨਾ ਤਾਂ ਉਹਦੇ ਨਾਲੋਂ ਜੇ ਆਪਾਂ ਆਪਣੇ ਸੁੱਕੇ ਚਾਰੇ ਦੀ ਤੂੜੀ ਦੀ ਵਰਤੋਂ ਕਰ ਲਵਾਂਗੇ ਤਾਂ ਉਹਦੇ ਨਾਲੋਂ ਉਹ ਸੌ ਗੁਣਾ ਚੰਗੀ ਹੋਵੇਗੀ। ਤੇ ਜੇ ਕਿਸਾਨ ਭਰਾਵੋ ਆਪਾਂ ਮੁੱਖ ਫਸਲ ਆਪਣੀ ਝੋਨੇ ਦੀ ਵੱਲ ਗੱਲ ਕਰੀਏ ਤਾਂ ਜੇ ਤੁਸੀਂ ਕੋਈ ਵੀ ਦਾਣੇਦਾਰ ਜ਼ਹਿਰ ਉਹਦਾ ਬੂਟਾ ਬਣਾਉਣ ਲਈ, ਚੰਗੀ ਗਰੋਥ ਕਰਨ ਲਈ ਵਰਤ ਰਹੇ ਹੋ ਤਾਂ ਇਹ ਭੁਲੇਖਾ ਦਿਮਾਗ ਵਿੱਚੋਂ, ਆਪਣੇ ਮਾਈਂਡ ਵਿੱਚੋਂ ਕੱਢ ਦਿਓ, ਕਿਉਂਕਿ ਕੋਈ ਵੀ ਦਾਣੇਦਾਰ ਜ਼ਹਿਰ ਪਾ ਕੇ ਆਪਾਂ ਆਪਣੇ ਝੋਨੇ ਦਾ ਚੰਗਾ ਬੂਟਾ, ਚੰਗਾ ਜੁੱਸਾ ਨਹੀਂ ਬਣਾ ਸਕਦੇ। ਕਿਉਂਕਿ ਜੇ ਕੋਈ ਵੀ ਦਾਣੇਦਾਰ ਜ਼ਹਿਰ ਆਪਣੀ ਫਸਲ ਦਾ ਚੰਗਾ ਬੂਟਾ, ਚੰਗਾ ਜੁੱਸਾ ਬਣਾਉਂਦਾ ਹੁੰਦਾ ਤਾਂ ਕੰਪਨੀ ਆਪਣੇ ਬਣਾਏ ਹੋਏ ਪ੍ਰੋਡਕਟ ਦੇ ਲੇਬਲ ਉੱਤੇ ਆਪਾਂ ਨੂੰ ਜ਼ਰੂਰ ਲਿਖ ਕੇ ਦਿੰਦੀ ਕਿ ਜੇ ਤੁਸੀਂ ਇਹ ਦਾਣੇਦਾਰ ਜ਼ਹਿਰ ਦੀ ਵਰਤੋਂ ਆਪਣੀ ਝੋਨੇ ਦੀ ਫਸਲ ਵਿੱਚ ਜਾਂ ਕਿਸੇ ਹੋਰ ਫਸਲ ਵਿੱਚ ਵਰਤੋਂ ਕਰੋਗੇ ਤਾਂ ਇਹਦੇ ਨਾਲ ਤੁਹਾਡੇ ਬੂਟੇ ਦੀ ਗਰੋਥ ਹੋਵੇਗੀ। ਪਰ ਕਿਸਾਨ ਭਰਾਵੋ, ਉਹਨਾਂ ਨੇ ਸਾਫ਼-ਸਾਫ਼ ਇਹ ਗੱਲ ਆਪਾਂ ਨੂੰ ਲਿਖ ਕੇ ਦਿੱਤੀ ਹੁੰਦੀ ਹੈ ਕਿ ਤੁਸੀਂ ਇਹ ਜੇ ਦਾਣੇਦਾਰ ਜ਼ਹਿਰ ਦੀ ਵਰਤੋਂ ਕਰੋਗੇ ਤਾਂ ਇਹਦੇ ਨਾਲ ਤੁਹਾਡੇ ਝੋਨੇ ਦੀ ਫਸਲ ਵਿੱਚ ਤਣਾ ਛੇਦਕ ਅਤੇ ਹੋਰ ਲੱਗਣ ਵਾਲੀਆਂ ਕਈ ਸੁੰਡੀਆਂ ਦੀ ਰੋਕਥਾਮ ਹੋ ਸਕਦੀ ਹੈ, ਨਾ ਕਿ ਤੁਹਾਡੇ ਝੋਨੇ ਦਾ ਚੰਗਾ ਬੂਟਾ, ਚੰਗਾ ਜੁੱਸਾ ਬਣੇਗਾ। ਕਿਉਂਕਿ ਬਹੁਤੇ ਕਿਸਾਨ ਭਰਾ ਯੂਰੀਆ ਦੇ ਨਾਲ ਇਹਨਾਂ ਦਾਣੇਦਾਰ ਜ਼ਹਿਰਾਂ ਨੂੰ ਮਿਲਾ ਕੇ ਛਿੱਟਾ ਮਾਰ ਦਿੰਦੇ ਨੇ ਤੇ ਜਦੋਂ ਪੰਜ ਸੱਤ ਦਿਨਾਂ ਬਾਅਦ ਉਹਨਾਂ ਦੀ ਫਸਲ ਹਰੀ ਭਰੀ ਦਿਖਦੀ ਹੈ ਤਾਂ ਉਹ ਸੋਚਦੇ ਨੇ ਕਿ ਜੋ ਅਸੀਂ ਦਾਣੇਦਾਰ ਜ਼ਹਿਰ ਵਰਤਿਆ ਸੀ ਉਹਦੇ ਰਿਜ਼ਲਟ ਦੇ ਨਾਲ ਹੀ ਸਾਡੀ ਝੋਨੇ ਦੀ ਫਸਲ ਜਾਂ ਕੋਈ ਹੋਰ ਫਸਲ ਹਰੀ ਭਰੀ ਹੋ ਗਈ ਹੈ। ਪਰ ਕਿਸਾਨ ਭਰਾਵੋ, ਜੋ ਤੁਸੀਂ ਨਾਈਟ੍ਰੋਜਨ ਦੀ ਵਰਤੋਂ ਕੀਤੀ ਸੀ ਇਹਦੇ ਨਾਲ ਹੀ ਗ੍ਰੀਨਰੀ ਆਈ ਹੈ ਤੁਹਾਡੀ ਝੋਨੇ ਦੀ ਫਸਲ ਵਿੱਚ, ਨਾ ਕਿ ਪਾਏ ਗਏ ਦਾਣੇਦਾਰ ਜ਼ਹਿਰ ਦੇ ਨਾਲ। ਜੇ ਤੁਸੀਂ ਕਿਸਾਨ ਭਰਾਵੋ ਕੁਝ ਪਾਉਣਾ ਹੀ ਚਾਹੁੰਦੇ ਝੋਨੇ ਦੀ ਫਸਲ ਵਿੱਚ ਤਾਂ ਤੁਸੀਂ ਮਾਈਕੋਰਾਈਜ਼ਾ ਦੀ ਵਰਤੋਂ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੇ ਮਿੱਟੀ ਦੀ ਗੁਣਵੱਤਾ ਵਿੱਚ ਸੁਧਾਰ ਹੋਵੇਗਾ ਅਤੇ ਤੁਹਾਡੇ ਝੋਨੇ ਦੀ ਫਸਲ ਵਿੱਚ ਚਿੱਟੀਆਂ ਲੰਮੀਆਂ ਸਾਫ਼ ਜੜ੍ਹਾਂ ਦਾ ਵਾਧਾ ਵਿਕਾਸ ਹੋਵੇਗਾ ਅਤੇ ਤੁਹਾਡੇ ਝੋਨੇ ਦਾ ਚੰਗਾ ਬੂਟਾ, ਚੰਗਾ ਜੁੱਸਾ ਤਿਆਰ ਹੋ ਜਾਵੇਗਾ। ਇਹ ਜੋ ਵੀ ਦਾਣੇਦਾਰ ਜ਼ਹਿਰ ਮਾਰਕੀਟ ਵਿੱਚ ਆਉਂਦੇ ਆ ਕਿਸਾਨ ਭਰਾਵੋ, ਇਹਨਾਂ ਦੀ ਵਰਤੋਂ ਆਪਾਂ ਐਮਰਜੈਂਸੀ ਵਿੱਚ, ਮਜਬੂਰੀ ਵਿੱਚ ਕਰ ਸਕਦੇ ਹਾਂ। ਜਦੋਂ ਆਪਣੀ ਕੋਈ ਵੀ ਫਸਲ ਦਾ ਨੁਕਸਾਨ ਦਸ ਤੋਂ ਪੰਦਰਾਂ ਪਰਸੈਂਟ ਹੋਣ ਲੱਗ ਪਿਆ, ਉਸ ਟਾਈਮ ਇਹ ਦਾਣੇਦਾਰ ਜ਼ਹਿਰ ਦੀ ਵਰਤੋਂ ਕਰਕੇ ਆਪਾਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ ਅਤੇ ਆਪਣੀ ਫਸਲ ਤੋਂ ਝਾੜ ਲੈ ਸਕਦੇ ਹਾਂ। ਉਦੋਂ ਆਪਣੀ ਇੱਕ ਮਜਬੂਰੀ ਹੁੰਦੀ ਹੈ, ਕਿਉਂਕਿ ਬਹੁਤੀ ਵਾਰ ਆਪਾਂ ਨੂੰ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਜਾਂਦਾ। ਪਰ ਬਹੁਤੇ ਕਿਸਾਨ ਭਰਾ ਹੋਰ ਜੋ ਉਹਨਾਂ ਦੇ ਗਵਾਂਢੀ ਜੇ ਉਹ ਕਿਸੇ ਵੀ ਚੀਜ਼ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਦੇਖ ਕੇ ਹੀ ਆਪਣੇ ਖੇਤ ਵਿੱਚ ਦਾਣੇਦਾਰ ਜ਼ਹਿਰਾਂ ਦੀ ਵਰਤੋਂ ਕਰ ਰਹੇ ਆ ਬਿਨਾਂ ਕਿਸੇ ਬਿਮਾਰੀ ਆਉਣ ਤੋਂ, ਜੋ ਇੱਕ ਰੋਂਗ ਪ੍ਰੈਕਟਿਸ ਹੈ ਕਿਸਾਨ ਭਰਾਵੋ, ਜੋ ਇੱਕ ਗਲਤ ਤਰੀਕਾ ਹੈ। ਸੋ ਆਪਾਂ ਇਹ ਤਰੀਕਾ ਕਦੇ ਵੀ ਨਹੀਂ ਵਰਤਣਾ। ਦਾਣੇਦਾਰ ਜ਼ਹਿਰ ਦੀ ਵਰਤੋਂ ਆਪਾਂ ਉਸ ਟਾਈਮ ਕਰਨੀ ਹੈ ਜਦੋਂ ਆਪਣੇ ਕੋਲੇ ਕੋਈ ਹੋਰ ਰਸਤਾ ਨਹੀਂ ਹੋਵੇ, ਆਪਣੀ ਹੋਰ ਕਿਸੇ ਤਰੀਕੇ ਦੇ ਨਾਲ ਫਸਲ ਨੂੰ ਨਹੀਂ ਬਚਾਇਆ ਜਾ ਸਕਦਾ। ਉਸ ਟਾਈਮ ਇਹ ਮਜਬੂਰੀ ਵਿੱਚ ਆਪਾਂ ਦਾਣੇਦਾਰ ਜ਼ਹਿਰਾਂ ਦੀ ਵਰਤੋਂ ਕਰ ਸਕਦੇ ਹਾਂ, ਨਾ ਕਿ ਆਪਾਂ ਇੱਕ ਸ਼ੌਂਕ ਦੇ ਲਈ, ਆਪਾਂ ਬੂਟਾ ਬਣਾਉਣ ਲਈ ਤਾਂ ਕਦੇ ਵੀ ਦਾਣੇਦਾਰ ਜ਼ਹਿਰ ਦੀ ਵਰਤੋਂ ਹੀ ਨਹੀਂ ਕਰਨੀ। ਇਹ ਦਿਮਾਗ ਵਿੱਚੋਂ ਹੀ ਗੱਲ ਨੂੰ ਕੱਢ ਦਿਓ ਕਿ ਕਿਸੇ ਵੀ ਦਾਣੇਦਾਰ ਜ਼ਹਿਰ ਦੀ ਵਰਤੋਂ ਕਰਕੇ ਆਪਾਂ ਆਪਣੇ ਝੋਨੇ ਦੇ ਬੂਟੇ ਨੂੰ ਚੰਗਾ ਤੰਦਰੁਸਤ ਬੂਟਾ ਤਿਆਰ ਕਰ ਸਕਦੇ ਹਾਂ। ਪਰ ਕਿਉਂਕਿ ਕਿਸਾਨ ਭਰਾਵੋ, ਜ਼ਿਆਦੇ ਪੱਤੇ ਹੋਣ ਦੇ ਨਾਲ ਕਿਸੇ ਵੀ ਫਸਲ ਦਾ ਚੰਗਾ ਝਾੜ ਨਹੀਂ ਲੈ ਸਕਦੇ। ਇਹ ਆਪਾਂ ਕਿਸੇ ਹੋਰ ਵੀਡੀਓ ਵਿੱਚ ਡਿਸਕਸ਼ਨ ਕਰਾਂਗੇ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਹਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ।